ਦੇ ਇੱਕ ਆ ਕਿ ਦੋ ਆ ਕਣ ਹੁਣ ਬੱਚੇ ਬਾਰੇ ਮਿੱਠੀ ਮੁਰਾਦ ਤੇ ਬਾਬੇ ਤੋਂ ਪੁੱਤ ਲੈਣਾ ਹੋਵੇ। ਹੈ ਕਿਸੇ ਦੇ ਕਿ ਚੌਂਕੀ ਵਾਲੀ ਹੈ? ਹੈ ਪੁੱਤ?
ਬਾਬਾ, ਬੁੜੀਆ ਜੀ ਆ।
ਕਿਵੇਂ? ਸਾਰੇ ਘਰ ਦੇ ਕਿੱਥੇ ਵਿਆਹੀ ਹੈ?
ਬਲਾਚੌਰ ਦੇ।
ਕਾਲਾ ਸੋਰੇ ਕਿੱਥੇ ਹੈ?
ਬਲਾਚੌਰ ਸੰਗਰੂਰ ਏਰੀਆ।
ਸੰਗਰੂਰ ਏਰੀਆ। ਪੁੱਤ, ਸਾਰੇ ਘਰ ਦਾ ਪਤਾ ਤੈਨੂੰ?
ਹਾਂਜੀ।
ਹੈ? ਚੱਲ ਆਪਾਂ ਪੁੱਛ ਲੈਣੇ ਬਾਬੇ ਤੋਂ ਕੀ। ਜਿਉਂਦੇ ਰਹੋ। ਬਾਬਾ ਭਲੀ ਕਰੇ। ਪੁੱਤ, ਜਿੱਦੇ ਦੀ ਵਿਆਹੀ ਹੈ, ਸੁੱਖ ਦਾ ਸਾਹ ਨਹੀਂ ਮਿਲਿਆ। ਜਿੱਦੇ ਦੀ ਵਿਆਹੀ ਹੈ, ਸੁੱਖ ਦਾ ਸਾਹ ਨਹੀਂ, ਖੁਸ਼ ਨਹੀਂ ਕੁੜੀ। ਕਿਤੇ ਕੁਛ ਢਿੱਲਾ, ਕਿਤੇ ਕੁਛ ਬਿਮਾਰ। ਸਮਝ ਗਈ? ਵੀ ਕਿਤੇ ਕੁਛ ਦੁਖਣ ਲੱਗ ਜਾਂਦਾ ਹੋਵੇ, ਕਿਤੇ ਕੁਛ ਦੁਖਣ ਲੱਗ ਜਾਂਦਾ। ਆਈ ਹੈ? ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
4 ਸਾਲ, 5।
ਬੱਚਾ ਉਹ ਤਾਂ ਮਾੜਾ ਜਿਹਾ।
ਗੁੜੀਆ ਹੈ ਬਾਬਾ।
ਤੇ ਮੇਰਾ ਨਾ ਕਹਾਣੀ ਮੇਰੀ ਹੋਰ ਹਿਸਾਬ ਦੀ ਹੈ, ਕੋਈ ਢੋਲਾ ਮਾਰੋਗੇ, ਉਹ ਮੇਰੀ ਤਾਰ ਟੁੱਟ ਜੂ।
ਗੁੜੀਆ ਜੀ।
ਕਿੰਨੇ ਚਿਰ ਦੀ ਹੈ ਗੁੜੀਆ?
1.5 ਸਾਲ ਦੀ।
ਲੈ, 1.5 ਸਾਲ ਦੀ ਹੈ, ਨਾਲੇ ਤਾਂ ਬਾਬਾ ਪੁੱਤ ਤੂੰ, ਨਾਲੇ ਮੈਂ ਥੋੜੀ ਜਿਹੀ ਅੱਚਾ ਜਿਹੜੀ ਅੱਚਾ ਦੇਖਦਾ। ਪਹਿਲਾਂ ਤਾਂ ਇੱਕ ਮੈਨੂੰ ਐ ਗੱਲ ਦੱਸ ਭੈਣ ਮੇਰੀ ਹੈ, ਮੇਰੀ ਹੈ ਮਾਵੇਂ, ਇੱਕ ਲੱਤ 'ਚ ਦਰਦ ਹੋਏ ਕੁੜੀ ਦੇ?
ਲੱਤ 'ਚ ਤਾਂ ਨਹੀਂ ਹੁੰਦਾ।
ਪਾਸਾ ਐ ਸੁੰਨ ਹੁੰਦਾ, ਤੂੰ ਕਹਿੰਦੀ ਲੱਤ 'ਚ ਨਹੀਂ ਹੁੰਦਾ, ਹੁਣ ਪੁੱਛ ਲਾ। ਪਾਸਾ ਐ ਲੱਗੂ ਸੁੰਨ ਹੋ ਗਿਆ ਜਿਵੇਂ। ਪੁੱਤ, ਜਿਹੜੀ ਗੱਲ ਕਹਿਤੀ।
ਬੱਖੀ 'ਚ ਤਾਂ ਸੁਣਿਆ ਬਾਬਾ ਮੈਂ ਵੀ, ਲੱਤ 'ਚ ਨਹੀਂ।
ਪਾਸਾ ਸੁੰਨ ਹੈ।
ਚਲੋ ਜੀ, ਦਰਦ ਹੀ ਹੁੰਦਾ ਹੀ ਹੈ ਜੀ।
ਪਾਸਾ ਹਾਂ ਸੁੰਨ ਹੋ ਜਾਂਦਾ। ਫੇਰ ਪਿੰਡੇ ਤੇ ਨੀਲ ਚਟਾਕ ਨੀਲੇ ਨੀਲੇ।
ਹਾਂਜੀ।
ਪੈਂਦੇ ਆ। ਫੇਰ ਕਈ ਵਾਰੀ ਪਿੰਡਾ ਮੱਚਣਾ।
ਹਾਂਜੀ।
ਫੇਰ ਕਈ ਵਾਰੀ ਕੁੜੀ ਕਹਿ ਦਿੰਦੀ ਹੋਵੇ, ਮੈਂ ਤਾਂ ਖਾ ਕੇ ਮਰ ਜੂ ਜਾਂ ਘਰੋਂ ਭੱਜ ਜੂ। ਕਹਿੰਦੀ ਆ ਨਾ? ਚੱਲ ਬਾਬਾ, ਇੱਥੇ ਠੀਕ ਖਿੱਚ ਕੇ।
ਮਾਂ ਬਥੇਰੇ ਪਾ ਕਰਾ ਲਏ, ਪਰ ਡੱਕੇ ਦਾ ਫਾਇਦਾ ਨਹੀਂ ਹੋਇਆ। ਮਨ ਤੇਰਾ ਵੀ ਟੁੱਟ ਗਿਆ। ਕਰੀ ਜਾਂਦੀ ਹੈ ਸਾਰਾ ਕੁਝ, ਫੇਰ ਵੀ ਕੁਝ ਪੱਲੇ ਨਾ ਪਵੇ, ਫਿਰ ਉਹ ਮਨ ਟੁੱਟ ਜਾਂਦਾ।
ਮੇਰਾ ਤਾਂ ਬਾਬਾ ਮੇਰੇ ਤਾਂ ਬਾਬਾ
ਇੱਕ ਜਨਾਨੀ ਹੈ, ਜਨਾਨੀ ਕਚੀਲ, ਜਿਵੇਂ ਆਪਾਂ ਕਹੀਏ ਜਾਪੇ 'ਚ ਮਰ ਗਈ ਹੈ।
ਠੀਕ
ਭੈਣੋ, ਥੋੜਾ ਚੁੱਪ, ਮੇਰੀ ਸੁਰਤੀ ਦੀ ਖੇਡ ਹੈ।
ਤੇ ਬਾਬਾ
ਕੁਛ ਮੈਥੋਂ ਜਿਹੜਾ ਮਰਜ਼ੀ ਲਿਓ, ਕਿਉਂ ਕਿਸੇ ਦਾ ਚੰਗਿਆ ਮੈਂ, ਪਰ ਰੌਲਾ ਨਹੀਂ ਮੈਨੂੰ ਬਰਦਾਸ਼ਤ। ਜੇ ਰੌਲਾ ਪਊਗਾ ਮੈਂ ਬਹਿ ਜਾਊਂਗਾ। ਮੈਨੂੰ ਕੁਛ ਮੇਰੀ ਸ਼ਾਨ 'ਚ ਫਰਕ ਨਹੀਂ ਪੈਂਦਾ, ਕਿਸੇ ਦਾ ਭਲਾ ਹੋ ਜੂ। ਅੱਜ ਕੱਲ੍ਹ ਚੇਲੇ ਮਾਂ ਘੱਟ ਤੋਂ ਘੱਟ, ਵੱਧ ਤੋਂ ਵੱਧ ਪਹਾੜ ਨੂੰ ਚੜ੍ਹਦੇ ਆ, ਪਰ ਆਪਾਂ ਥੱਲੇ ਨੂੰ ਆਉਂਦੇ ਆ। ਪਹਿਲਾਂ ਭਲਾ ਫੇਰ ਸੁੱਖ, ਪਹਿਲਾਂ ਭਲਾ ਫੇਰ ਸੁੱਖ। ਵੇਲੇਗੀ ਬਾਬੇ ਖੇਤਰਪਾਲ ਨੂੰ ਮੰਨਦੇ ਹੋ?
ਹਾਂਜੀ।
ਉਹ ਕਚੀਰ ਜਨਾਨੀ ਤੁਹਾਡੀ ਕੀ ਲੱਗਦੀ ਹੈ?
ਬਾਬਾ ਹੁਣ ਆਏਂ ਕੀ ਪਤਾ ਲੱਗੇ ਵੀ ਉਹਨਾਂ ਦੇ ਇੱਕ ਉਹਨਾਂ ਦੇ, ਹਾਂਜੀ।
ਉਹ ਵੱਡੇ ਥਾਂ ਉਹਨਾਂ ਦੇ, ਵੱਡੇ ਥਾਂ ਹੈ, ਮੁੱਕਰ ਨਹੀਂ ਦਿੰਦਾ।
ਉਹਦੀ ਦਾਤ ਸੱਸ, ਉਹਦੀ ਦਾਤ। ਨਹੀਂ ਜੀ, ਮੈਨੂੰ ਪਤਾ ਸਾਰਾ
ਹਾਂ, ਜਿਹੜੀ ਚੀਜ਼ ਕਹੂੰਗਾ ਸੱਚ ਕਹੂੰਗਾ।
ਪਤਾ।
ਦਾ ਸੱਚ ਹੈ।
ਹਾਂਜੀ, ਦਿੰਦੇ ਆ ਜੀ।
ਉਹਦਾ ਕੋਈ ਲੀੜਾ ਕੱਪੜਾ ਕਿਹਨੂੰ ਦਿੰਦੇ ਆ?
ਉਹ ਉੱਥੇ ਹੀ ਦਿੰਦੇ ਹੈਗੇ।
ਚਲੋ ਬਾਬਾ ਖਿੱਚ
ਤੇਰੇ ਕਰਮਾਂ ਵਾਲੇ ਮਣਕੇ ਤੇਰੀ ਪਾਠਣੀ ਮਣਕੇ, ਤੇਰੇ ਕਰਮਾਂ ਵਾਲੇ ਮਣਕੇ ਤੇਰੀ ਪਾਠਣੀ ਮਣਕੇ, ਦਿਲ ਭਰ ਗਿਆ ਜਾਤੀ ਕਣਕੇ ਵਿੱਚ ਦਰਬਾਰ ਦੇ, ਔ ਕਾਲੀ ਦੇ ਬਈ ਓ ਚੰਗੇ ਵਾਲੇ ਨਾ ਆਉਂਦਾ ਵਿੱਚ ਦਰਬਾਰ ਦੇ, ਕਾਲੀ ਦੇ।
ਮਾਂ ਜੀ, ਤੈਨੂੰ ਕੁਛ ਥੋੜੀ ਜਿਹੀ ਗੱਲ ਦਾ ਪਤਾ ਉਹਨਾਂ ਦੇ ਘਰ ਦਾ?
ਹਾਂਜੀ।
ਇੱਕ ਤਾਂ ਮੈਨੂੰ ਐ ਕਹਿੰਦਾ, ਉਹ ਕਹਿੰਦਾ ਬਾਜ ਵੱਜਦੀ ਆ।
ਬਾਈ ਜੀ।
ਇੱਕ ਉਹ ਕਹਿੰਦਾ ਮੈਨੂੰ, ਕਹਿੰਦਾ ਦਬਾਅ ਪੈਂਦਾ ਇਹਨਾਂ ਦੇ।
ਬਾਈ ਜੀ।
ਇੱਕ ਉਹ ਮੈਨੂੰ ਕਹਿੰਦਾ ਇਹਨਾਂ ਦੇ ਅੱਗ ਲੱਗ ਗਈ। ਇਹ ਤੈਨੂੰ ਪਤਾ ਨਹੀਂ, ਪਤਾ ਨਹੀਂ।
ਅੱਗ ਦਾ ਪਤਾ ਬਾਬਾ ਜੀ।
ਨਾਲ ਹੈਗੀ ਕੁੜੀ?
ਨਹੀਂ ਜੀ, ਨਾਲ ਨਹੀਂ।
ਅੱਗ ਦਾ ਅੱਗ ਲੱਗ ਗਈ ਹੈ, ਐਵੇਂ ਨਾ ਕਹਦੀ ਲੱਗੀ ਸੀ ਨਾ।
ਲੱਗ ਗਈ, ਲੱਗ ਗਈ ਸੀ, ਲੱਗ ਗਈ ਸੀ। ਨਹੀਂ, ਜੋਤ ਕੋਲੇ ਲੱਗ ਗਈ।
ਚੱਲ ਬਾਬਾ ਖਿੱਚ।
ਤੇਰੇ ਕੱਟੀ ਵਾਲਿਆ ਸਾਈਆਂ, ਮੈਨੂੰ ਤੇਰੇ ਤੇ ਮਾਨ ਵਡਿਆਈਆਂ। ਤੇਰੇ ਕੱਟੀ ਵਾਲਿਆ ਸਾਈਆਂ, ਮੈਨੂੰ ਤੇਰੇ ਤੇ ਮਾਨ ਵਡਿਆਈਆਂ। ਆ ਤੋਕਾ ਤੂੰ ਮਨ ਆਈਆਂ ਵਿੱਚ ਦਰਬਾਰ ਦੇ, ਆਓ ਕਾਲੀ ਦੇ ਬਈ ਉਹ ਦੇ ਨਾਲ ਵਿੱਚ ਦਰਬਾਰ ਦੇ ਵਿੱਚ ਤਾਲੇ ਯਾਰ ਦੇ।
ਮੈਂ ਕਾਲਕਾ ਨੂੰ ਮੰਨਦੇ ਹਾਂ?
ਉਹ ਨਹੀਂ ਮੰਨਦੀ, ਮੈਂ ਮੰਨਦੀ।
ਤੂੰ ਮੰਨਦੀ। ਉਹ ਕੁੜੀ ਗਈ ਸੀ ਕਿਤੇ ਪਟਿਆਲੇ?
ਕੁੜੀਆਂ ਮੰਨਦੀ, ਕੁੜੀਆਂ ਮੰਨਦੀ ਹੈ ਜੀ।
ਕੁੜੀ ਮੰਨਦੀ ਹੈ, ਉਹ ਨਹੀਂ ਮੰਨਦੀ, ਕੁੜੀ ਫਸ ਗਈ।
ਨਹੀਂ, ਉਹ ਮੰਨਣ ਨੂੰ ਵੀ ਨਹੀਂ ਹਟਾਉਂਦੇ, ਮੰਨਦੀ ਕਰੇ।
ਉਹ ਹਾਏ, ਮੇਰੇ ਅਰਥ ਸੁਣ ਵੀ ਕੁੜੀ ਇੱਥੇ ਤਾਂ ਸੇਵਾ ਕਰਦੀ, ਉੱਥੇ ਨਹੀਂ ਕਰਦੀ, ਵੀ ਫਸ ਗਈ।
ਹਾਂਜੀ। ਨਹੀਂ, ਕਰਦੀ ਹੈ ਬਾਬਾ ਹੁਣ ਸੇਵਾ ਉੱਥੇ।
ਉੱਥੇ ਕਰਦੀ ਹੈ, ਉਹ ਮੰਨਦੇ ਆ ਸਾਰੇ?
ਹਾਂਜੀ। ਉਹ ਸਾਰੇ ਨਹੀਂ, ਪ੍ਰਾਹੁਣਾ ਹੀ ਹੈ ਜੀ ਇਕੱਲਾ, ਉਹ ਮੰਨਦਾ ਗਾ।
ਉਹ ਮੰਨਦਾ ਹੈ। ਜਨਾਨੀ ਹੈ, ਜਨਾਨੀ ਜਿਉਂਦੀ ਜਾਗਦੀ ਫੱਟੀ ਪੋਚਦੀ ਤੁਰੀ ਆਉਂਦੀ ਹੈ।
ਇਹ ਜਨਾਨੀ ਕੌਣ ਹੈ ਬਾਬਾ? ਜਨਾਨੀ ਦਾ ਪਤਾ ਲੱਗ
ਪਤਾ ਨਾ ਤੈਨੂੰ?
ਪਤਾ ਨਹੀਂ ਬਾਬਾ।
ਦੱਸਦੇ ਆ ਨਾ ਉਹ ਵੀ ਆਏ ਆ, ਆਏ ਆ, ਉਹ ਰਾਜੀ ਨਹੀਂ ਮੇਰੇ ਤੇ, ਉਹ ਆਏ ਹੋ ਜਾਂਦਾ, ਉਹ ਆਏ ਹੋ ਜਾਂਦਾ।
ਹਾਂਜੀ, ਐ ਦੱਸ। ਹਾਂਜੀ ਹਾਂਜੀ ਹਾਂਜੀ।
ਹੁਣ ਆਪਣੇ 'ਚ ਹੀ ਗੱਲ ਰਵੇ, ਗਾਂਹ ਨਾ ਵਧੀ।
ਨਹੀਂ ਜੀ ਬਾਬਾ, ਆਪਾਂ ਕੀ ਲੈਣਾ।
ਪੜਦਾ ਹੁੰਦਾ ਹੈ ਗੱਲਾਂ ਦਾ, ਆਪਣੇ 'ਚ ਹੀ ਰਵੇ।
ਨਹੀਂ, ਆਪਾਂ ਤਾਂ ਕੁੜੀਆਂ ਦਾ ਭਲਾ ਹੋਣਾ, ਭਲਾ ਹੋਣਾ ਚਾਹੀਦਾ।
ਸੱਸੇ ਤੇ ਨਾਂ ਕਿਹਦਾ ਹੈ? ਜਲਦੀ ਥੋੜਾ ਜਲਦੀ।
ਬਾਬਾ ਤਾਂ ਅਨਪੜ੍ਹ ਆ।
ਤੇਰੇ ਘਰ ਉਹਦਾ ਘਰ ਵਾਲੇ ਦਾ ਕੀ ਨਾਮ ਉਹਦੇ ਦਾ
ਸਰਕੀ ਹੈ ਬਾਬਾ।
ਹੈ?
ਜਸਵੰਤ ਸਿੰਘ ਪੱਕਾ ਲਾ।
ਸੱਸੇ ਕਿਹਾ ਨਾ ਤੈਨੂੰ ਮੈਂ, ਸੱਸੇ ਤੇ ਨੋਟ ਕਰੂੰਗਾ। ਸਾਰੇ ਹੀ ਔਖੇ ਆ,
ਹਾਂਜੀ।
ਕਰੇ ਕਿਰਾਏ ਦਾ ਰੌਲਾ। ਮੈਂ ਝੂਠ ਨਹੀਂ ਕਹਿੰਦਾ, ਮੈਂ ਬੱਚਿਆਂ ਵਰਗਾ, ਪਰ ਬਾਬੇ ਦੀ ਥਾਂ ਬਾਬਾ, ਤੂੰ ਤੇਰੇ ਪੁੱਤਾਂ ਵਰਗਾ, ਪਰ ਜਿਹੜੀ ਗੱਲ ਹੋਊਗੀ ਸੱਚ ਹੋਊਗੀ।
ਹਾਂਜੀ।
ਜਿਉਂਦੀ ਜਿਹੜੀ ਜਾਗਦੀ ਜਨਾਨੀ ਹੈ, ਤੈਨੂੰ ਪਾਸੇ ਕਰਾ ਦੂੰ, ਠੀਕ ਹੈ? ਕਰੇ ਕਿਰਾਏ ਦਾ ਚੱਕਰ ਹੈ, ਉਹ ਜਾਂਦੇ ਆ ਕਿਸੇ ਕੋਲੇ, ਇਹ ਵਿਚਾਰੇ ਸਿੱਧੇ ਸਾਦੇ ਆ।
ਇਹ ਤਾਂ ਜਾਂਦੇ ਨੇ ਬਾਬਾ, ਇਹ ਤਾਂ ਗੁਰੂ ਘਰ ਜਾਂਦੇ ਨੇ।
ਇਹ ਜਾਂਦੇ ਨੇ ਗੁਰੂ ਘਰ ਜਾਂਦੇ, ਉਹ ਸਿੱਧੇ ਸਾਦੇ ਆ। ਮੂੰਹ ਕੌੜਾ ਕੁੜੀ ਦਾ ਹੋਈ ਜਾਂਦਾ ਹੈ, ਗੰਦੀ ਸਮੈਲ ਕੁੜੀ ਨੂੰ ਆਈ ਜਾਂਦੀ ਹੈ।
ਸਾਰਾ ਕੁਝ ਬਾਬਾ ਉਹਦਾ ਡਾਕਟਰੀ ਪੈ ਰਹੇ ਨੇ, ਉਹਦਾ ਬੁਰਾ ਹਾਲ ਆ।
ਹੁਣ ਸਾਰਾ ਕੁਝ ਵਿਗੜਿਆ ਪਿਆ। ਲੈ ਭੈਣੇ, ਜੇ ਤਾਂ ਕਰ ਲੇਗੀ ਵਿਸ਼ਵਾਸ, ਬਾਬੇ ਖੇਤਰਪਾਲ ਤੋਂ ਵੀ ਕਰਾ ਦੂੰ ਕੰਮ, ਕਾਲਕਾ ਤੋਂ ਵੀ ਕਰਾ ਦੂੰ।
ਵਿਸ਼ਵਾਸ ਹੀ ਹੈ ਬਾਬਾ। ਹਾਂਜੀ।
ਚੰਡਿਆ ਮੈਂ ਉਹਦਾ, ਜੇ ਉਹਨੂੰ ਇੱਕ ਵਾਰੀ ਕਹਤਾ ਮਾਂ ਬਖਸ਼ ਦੇ, ਬੱਚੀ ਹੈ ਤੇਰੀ, ਲੈ ਨਾ ਇਹ ਤਾਂ ਪੁੱਤ ਹੋ ਜੂ, ਘਰੇ ਦੀਵਾਨ ਕਰਾਊਂਗਾ।
ਉਹ ਤਾਂ ਵਿਚਾਰੀ ਸਾਰਿਆਂ ਨੇ ਮੱਥਾ ਟੇਕਦੀ ਰਹੀ ਹੈ। ਹਾਂਜੀ।
ਮਨਜ਼ੂਰ ਹੈ? ਤੇਰੇ ਘਰੇ ਹੋਊਗਾ। ਤੂੰ ਪੁੱਛ, ਤੂੰ ਲੈਣੀ ਹੈ, ਉਹ ਨਹੀਂ ਲੈਂਦੀ।
ਹਾਂ ਬਾਬਾ, ਕਰਾ ਦਾਂ। ਨਹੀਂ ਬਾਬਾ, ਮੈਂ ਹੀ ਕਰਾਉਂਗੀ, ਉਹ ਨਹੀਂ ਕਰਾਉਂਦੀ।
ਕਰਾ ਦੇਗੀ।
ਹਾਂਜੀ।
ਵਰੇਈਆਂ ਤੇਰੇ ਵੀ ਹੁੰਦੀਆਂ ਹੈ, ਬੇਚੈਨੀ ਤੈਨੂੰ ਵੀ ਹੋ ਜਾਂਦੀ ਹੈ, ਰਾਤ ਨੂੰ ਨੀਂਦ ਤੈਨੂੰ ਵੀ ਨਹੀਂ ਆਉਂਦੀ।
ਹੁੰਦੀ ਹੈ ਬਾਬਾ, ਮੈਨੂੰ ਤਾਂ ਬਹੁਤ ਬੜਾ ਬੁਰਾ ਹਾਲ ਆ। ਨਹੀਂ ਆਉਂਦੀ।
ਲੈ ਹੁਣ ਬਾਹਲੀਆਂ ਗੱਲਾਂ ਕਰਕੇ ਕੀ ਲੈਣਾ, ਛੱਡ ਪਰੇ। ਤੇਰੇ ਵਾਲੀ ਗੱਲ ਕਿਤੇ ਕਿਤੇ ਫੇਰ ਟੱਕਰ ਕੇ ਉੱਤੇ ਕੱਢ ਕੇ ਦੂੰ ਤੈਨੂੰ ਵੀ ਕਿਵੇਂ।
ਨਹੀਂ ਬਾਬਾ, ਦੱਸ ਹੀ ਨਹੀਂ, ਨਾਲ ਇੱਕੋ ਹੀ ਜਵਾਕ ਰਹਿ ਗਿਆ ਨਾਲ ਮੇਰੇ।
ਨਾ ਪਹਿਲਾਂ ਇੱਕ ਦਾ, ਪਹਿਲਾਂ ਕੁੜੀ ਦਾ।
ਬਾਬਾ, ਕੀ ਪੁੱਛਦਾ ਹੈ?
ਮੈਨੂੰ ਪਤਾ ਅੰਤੋਂ ਦੁਖੀ ਹੈ।
ਜਵਾਕ ਇੱਕੋ ਹੀ ਰਹਿ ਗਿਆ ਕੋਲੇ,
ਹਾਏ ਹਾਏ, ਮੈਂ ਤੈਨੂੰ ਕੀ ਕਹਿੰਦਾ ਵੀ ਅੰਤੋਂ ਦੁਖੀ ਹੈ।
ਉਹਦਾ ਵੀ ਨਾਲ ਮੇਰੇ ਦਾ ਭਲਾ ਕਰ।
ਜਿੱਦੇ ਦੀ ਸੁਰਤ ਸੰਭਲ ਗਈ, ਅਡਾਰ ਹੋ ਗਏ, ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਹੀ ਦੁੱਖ ਪੈਣ ਲੱਗ ਗਏ।
ਕੁਛ ਵੀ ਨਹੀਂ ਹੋਇਆ ਬਾਬਾ, ਵਿਆਹ ਵੀ ਨਹੀਂ ਹੋਇਆ। ਜਿਹੜਾ ਕੁੜੀ ਵਿਆਹੀ ਸੀ ਉਹ ਵੀ ਬਸ ਆਹੀ ਕੁਛ ਵਿੱਚੋਂ ਰਹਿ ਗਈ।
ਹਾਏ, ਵਿਆਹ ਤਾਂ ਹੋਈ ਆ, ਕੁੜੀ ਉਹੀ ਆ ਗਈ।
ਹਾਂ।
ਨਹੀਂ, ਉਹ ਤੇਰਾ ਵਿਆਹ ਹੋਇਆ।
ਤੇਰਾ ਤਾਂ ਹੋਈ ਹੈ, ਤੇਰੀ ਗੱਲ ਕਰਦਾ।
ਕੁੜੀ ਪਿੱਛੋਂ ਕਿੱਧਰੋਂ ਆ ਗਈ ਉਹ? ਵਿਆਹ ਤਾਂ ਤੇਰਾ ਹੋਈ ਆ। ਵਿਆਹ ਕੇ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
25-26 ਸਾਲ ਹੋ ਗਏ।
ਕਾਲਕਾ ਦਾ ਰੌਲਾ ਘਰ ਨੂੰ ਬਰਬਾਦ ਕਰੀ ਤੁਰੀ ਜਾਂਦੀ ਹੈ, ਬਚਾ ਲਾ ਜੇ ਬਚਦੀ ਹੈ।
ਕੀ ਪਤਾ ਬਾਬਾ ਕਾਲਕਾ ਕੀ ਮੰਗਦੀ ਹੈ, ਮੈਂ ਤਾਂ ਬਹੁਤ।
ਪਹਿਲਾਂ ਪੱਠ ਦਿੰਦੇ ਸੀ?
ਪਹਿਲਾਂ ਤੇ ਮੈਂ ਤਾਂ ਆਪ ਵੀ ਛੱਡੀ ਆ ਬਾਬਾ।
ਕਿੱਥੇ ਛੱਡੀ ਹੈ?
ਮਾਲ 'ਚ ਛੱਡੀ।
ਖੰਡ ਕੇ ਲਊ।
ਮਾਲ 'ਚ ਛੱਡੀ।
ਪਹਿਲਾਂ ਖੰਡ ਕੇ ਲੱਗੀ ਸੀ ਤੁਹਾਡੇ ਇੱਕ।
ਮੈਨੂੰ ਪਤਾ ਨਹੀਂ ਬਾਬਾ, ਇਹਦੇ ਹੈ ਹੀ ਨਹੀਂ।
ਜਿਹੜਾ ਤੇਰਾ ਸੱਸ ਸਹੁਰਾ ਸੀ, ਉਹ ਖੰਡ ਕੇ ਲਾਈ ਸੀ ਘਰੀ, ਉਹ ਐ ਸੀ।
ਬਾਬਾ, ਖੰਡ ਕੇ ਹੀ ਲਾਈ ਸੀਗੀ, ਉਹ ਪੱਠ ਨਾ ਖਾ ਗਏ ਸੀਗੇ।
ਤੂੰ ਕੀ ਲੈਣਾ ਖਾ ਕੇ ਚਾਹੇ ਪੀ ਕੇ, ਤੂੰ
ਫਿਰ ਉਹਨੂੰ ਸਾਨੂੰ ਪਤਾ ਗਾ।
ਨਿਕਲਦੀ
ਤੁਹਾਨੂੰ ਪਤਾ ਫਿਰ ਅਗਲਾ ਪੁੱਛੀ ਜਾਂਦਾ ਤੂੰ।
ਸਾਰਿਆਂ ਨੂੰ ਨਿਕਲਦੀ ਹੈ ਸਾਰਿਆਂ ਨੂੰ।
ਮੈਂ ਕੀ ਕਿਹਾ?
ਤੈਨੂੰ ਪੁੱਛਿਆ
ਬਾਬਾ, ਮੈਂ ਕੀ ਕਿਹਾ?
ਖੰਡ ਕੇ ਉਹੀ ਹੋ ਗਈ।
ਵੀ ਖੰਡ ਕੇ ਖਾਂਦੇ ਹੋਣਗੇ, ਉਹ ਖੰਡ ਕੇ ਕੋਠੇ ਤੇ ਤਾਂ ਭਾਵੇਂ ਲੱਗੇ।
ਗੱਲ ਤਾਂ ਫਿਰ ਉਹੀ ਹੋਈ ਨਾ, ਖੰਡ ਕੇ।
ਖੰਡ ਕੇ ਕਰਕੇ, ਜਿੱਦੇ ਦਾ ਖੰਡ ਕੇ ਕਰਕੇ ਬਰਬਾਦ ਕਰਤਾ, ਜਿੱਦੇ ਦੀ ਖਾ ਕੇ ਬਰਬਾਦ ਕਰਤਾ।
ਖਾਧੀ ਉਹਨਾਂ ਨੇ ਬਾਬਾ।
ਲੈ ਤੇਰਾ ਭਲਾ ਹੋ ਜੂ, ਤੇਰੀ ਕੁੜੀ ਦਾ ਭਲਾ ਹੋ ਜੂ। ਠੀਕ ਹੈ? ਜੇ ਤਾਂ ਬਚਨ ਮੰਨ ਲੇਂਗੀ ਮਾਂ।
ਮੰਨੂਗੀ।
ਲਿਖ ਕੇ ਦਿੰਦਾ, ਜਿੱਥੇ ਮਰਜ਼ੀ ਖਲਿਆਰ ਲਈ ਵੀ ਬਾਬਾ ਭਲਾ ਨਹੀਂ ਹੋਇਆ। ਠੀਕ ਹੈ? ਕੀ ਕਰਨਾ ਹੈ? 7 ਦਿਨ ਸੱਤ ਪੂੜੇ ਪਾਉਣੇ ਆ, ਇੱਕ ਇੱਕ ਬਣਾ ਕੇ ਕੁੜੀ ਦੇ। ਉਹਨੂੰ ਜਿਹਦਾ ਕੁੜੀ ਪਾ ਦੇ, ਕੁੜੀ ਪਾ ਦੇ, ਜੇ ਤੂੰ ਪਾ ਦੇਂਗੀ, ਤੂੰ ਪਾ ਦੀ, ਮਾਂ ਦੀ ਫਿਰ ਵੀ।
ਬਾਬਾ, ਇੱਕ ਕੁੜੀ ਤਾਂ ਹੈ ਨਹੀਂ ਬਾਬਾ।
ਤੂੰ ਪਾ ਦੀ ਉਹਦੀ ਫੋਟੋ ਤੋਂ ਦੀ ਮਾਰ ਕੇ। ਸੱਤ ਪੂੜੇ, ਕੱਚੀ ਲੱਸੀ, ਕੱਚੀ ਕੜਾਹੀ, ਜਾਂ 7 ਦਿਨ ਪਾ ਦੇ। ਜੇ ਤਾਂ 7 ਦਿਨਾਂ ਚ ਹੋ ਜੇ ਭਲਾ, ਤਾਂ ਕੁੜੀ ਸਾਡੀ ਹੈ। ਇਹਨੂੰ ਦੱਸ ਦੀ ਵੀ ਬਾਬੇ ਨੇ ਹੁਣ ਭਲਾ ਕਰ। ਜੇ ਯਕੀਨ ਕਰ ਲੇਂਗੀ ਮਾਂ, ਕਸਮ ਖਾ ਕੇ ਕਹਿਣਾ ਬਾਬੇ।
ਮੈਂ ਵੀ ਤੇਰਵੀਂ ਆ ਬਾਬਾ, ਮੈਂ ਕਿਹਦੀ ਆ?
ਕਸਮ ਖਾ ਕੇ ਕਹਿਣਾ ਬਾਬੇ ਦੀ, ਖਹਿੜਾ ਛੁੱਟ ਜੂ, ਬਚ ਜੇਗੀ। ਤੇਰੀ ਜ਼ਿੰਦਗੀ ਤਾਂ ਬਰਬਾਦ ਹੋਈ ਪਈ ਹੈ।
ਮੈਂ ਬਾਬਾ ਪਹਿਲਾਂ ਤੇਰੇ ਕੋਲ ਕਹਾਣੀ ਪਾਈ ਜਾਂਦੀ, ਮੈਂ ਪੁੱਛ ਨਹੀਂ ਲੈ ਰਹੀ, ਮੈਂ ਤੇਰੇ ਕੋਲ ਦੁੱਖ
ਬਚਨ, ਆਪਾਂ ਬਚਨ ਲੈਣਾ, ਪੁੱਛ ਪੱਛਾ ਨਹੀਂ ਮੈਂ ਦਿੰਦਾ।
ਨਹੀਂ ਕਹਿੰਦੀ, ਮੈਂ ਵੀ ਦੁੱਖ ਰੋਈ ਜਾਂਦੀ ਆ।
ਜਾ ਮਾਂ, ਤੈਨੂੰ ਕਹਿਤਾ ਜਿਹੜੀ ਗੱਲ ਕਹਿਤੀ, ਕਹਿਤੀ।
ਵੀ ਮੇਰੇ ਤੇ ਇੱਕ ਹੈਗਾ, ਉਹ ਵੀ ਕੰਮ ਤੇ ਨਹੀਂ ਜਾਂਦਾ।
ਜਿਹੜਾ ਰੌਲਾ ਹੈਗਾ ਮੈਂ ਤੈਨੂੰ ਦੱਸ ਦੂੰ, ਗੱਦੀ ਦਾ ਰੌਲਾ ਸਾਰਾ ਸਿਸਟਮ ਹੋ ਗਿਆ ਮੇਰਾ। ਕਾਲਕਾ ਨੂੰ ਮਨਾ ਲਾ।
ਰੋਜ਼ ਇੱਕ ਪੂੜਾ ਬਾਬਾ?
ਹਾਂ, ਡੇਲੀ ਇੱਕ ਪੂੜਾ ਪਾ ਮਸਾਣੀ ਦਾ। ਮਸਾਣੀ ਤੁਰਦੀ ਹੈ, ਮਸਾਣੀ ਸਾਰਾ ਕੁਝ ਕਰਦੀ ਹੁੰਦੀ ਹੈ। ਠੀਕ ਹੈ? ਕਾਲਕਾ ਨਾ ਐ ਕਰ ਦਿੰਦੀ ਹੈ, ਮਸਾਣੀ ਜਿਹੜੀ ਹੁੰਦੀ ਹੈ ਨਾ, ਇਹ ਦੁੱਖਾਂ ਨੂੰ ਕੱਢ ਦਿੰਦੀ ਹੈ, ਦੁੱਖ ਮਸਾਣੀ ਪਾਉਂਦੀ ਹੈ। ਚੇਲੇ ਨੂੰ ਮਾਰਦੀ ਹੈ ਮਸਾਣੀ। ਠੀਕ ਹੈ? ਮਸਾਣੀ ਵੱਧ ਮਾਰਦੀ ਹੈ ਚੇਲੇ ਨੂੰ, ਕਿਉਂ ਚੇਲਾ ਜਾਮਣੀਆਂ ਹਰੇਕ ਦੀਆਂ ਲੈ ਲੈਂਦਾ ਹੈ। ਚੇਲੇ ਨੂੰ ਰਗੜਦੀ ਹੈ, ਤੂੰ ਜਾਮਣੀਆਂ 'ਚ ਵੀ ਰਗੜੀ ਹੈਗੀ। ਠੀਕ ਹੈ? ਜਾਂ ਬਹਿ ਕੇ ਗੱਲਾਂ ਕਰਾਂਗੇ ਕਦੇ, ਜੇ ਜ਼ਿੰਦਗੀ ਰਹੀ। ਆਹ ਚੀਜ਼ ਕਰ ਲਾ, ਤੇਰੀ ਕੁੜੀ ਦਾ ਮੈਨੂੰ ਤਾਂ ਗਰੰਟੀ ਹੈ, ਕੁੜੀ ਦਾ ਭਲਾ ਕਰਾ। ਜਿਹੋ ਜਿਹੀ ਕੰਨਿਆ ਤੇਰੀ ਹੈ, ਉਹੋ ਜਿਹੀ ਕੰਨਿਆ ਮੇਰੀ ਹੈ। ਠੀਕ ਹੈ? ਮੇਰੇ ਵੀ ਦੋ ਕੰਨਿਆ, ਮੇਰੀ ਕੁੜੀ ਦਾ ਮੈਂ ਦਰਬ ਕਰਦਾ। ਠੀਕ ਹੈ ਮਾਂ? ਆਹ 7 ਦਿਨ ਕਰ ਲੈ, ਜੇ ਨਾ ਭਲਾ ਹੋਵੇ, ਮੈਨੂੰ ਕਿੱਥੇ ਖੜ ਕੇ ਨੂੰ, ਜਿੱਥੇ ਖੜਾ ਹੋ ਲਾਂਭਾ ਦੇ ਦੇ ਵੀ ਬਾਬਾ ਭਲਾ ਨਹੀਂ। ਠੀਕ ਹੈ? ਆਹ ਕੰਮ ਕਰ ਲਾ, ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਜਿਹੜੇ ਨੇ ਕੀਤਾ, ਕਿਸੇ ਨੇ ਕਰਾਇਆ, ਉਧਰ ਹੀ ਪਈ। ਠੀਕ ਹੈ? ਆ ਕੁੜੀ ਨੂੰ ਦੱਸ ਦੂੰ ਵੀ ਐਂ ਠੀਕ ਹੈ ਭੈਣੇ, ਜਾਂ ਮੌਜਾਂ ਕਰੇਂਗੀ, ਮੁੱਲੇ ਮਾਰੇਂਗੀ, ਲੈ ਕੇ 50 ਰੁਪਏ ਸਾਡੇ ਤੇ ਮੱਥਾ ਟੇਕ ਜਾ, ਭਲਾ ਹੋ।
ਦੋ ਕੱਪ ਚਾਹ ਦੇ ਜੀ।
ਚੱਲ ਬਾਬਾ।